ਪਟਿਆਲਾ ਤੇ ਕੈਥਲ ਜ਼ਿਲ੍ਹੇ ਦੇ ਸੌ ਪਿੰਡਾਂ ਨੂੰ ਘੱਗਰ ਕਾਰਨ ਹੜ੍ਹਾਂ ਦਾ ਖਮਿਆਜਾ ਭੁਗਤਣਾ ਪੈਂਦਾ ਹੈ। ਜਿਹੜੀ ਉਸ ਉੱਤੇ ਹਰਿਆਣਾ ਸਰਕਾਰ ਵੱਲੋਂ ਹਾਂਸੀ ਬੁਟਾਣਾ ਨਹਿਰ ਬਣਾਈ ਗਈ ਹੈ, ਉਸ ਕਾਰਨ ਘੱਗਰ ਦੇ ਪਾਣੀ ਦੇ ਬਹਾਵ 'ਚ ਰੁਕਾਵਟ ਪੈਦਾ ਹੋ ਰਹੀ ਹੈ। ਸੋਲਾਂ ਫੁੱਟੇ ਘੱਗਰ ਦੇ ਪੁਲ ਵਿੱਚ ਮਿੱਟੀ ਦੀ ਗਾਰ ਭਰੀ ਹੋਈ ਹੈ, ਜਦੋਂ ਕਿ ਹਾਂਸੀ ਬੁਟਾਣਾ ਨਹਿਰ ਤੇ ਹਰਿਆਣਾ ਸਰਕਾਰ ਨੇ ਇੱਕ ਪਾਸੇ ਹਰਿਆਣਾ ਦੇ ਪਿੰਡਾਂ ਨੂੰ ਹੋਣ ਵਾਲੇ ਨੁਕਸਾਨ ਨੂੰ ਰੋਕਣ ਲਈ ਦੀਵਾਰ ਬਣਾਈ ਗਈ ਹੈ। ਇਸ ਕਰਕੇ ਪਾਣੀ ਚੜ੍ਹਦਾ ਹੈ। ਚੰਡੀਗੜ੍ਹ ਤੋਂ ਲੈ ਕੇ ਅੰਬਾਲਾ, ਬਨੂੜ, ਪਟਿਆਲਾ ਸਮੇਤ ਸੱਤ ਜ਼ਿਲ੍ਹਿਆਂ ਦਾ ਪਾਣੀ ਆ ਕੇ ਇੱਥੇ ਡਿੱਗਦਾ ਹੈ, ਜਿਸ ਨਾਲ ਘੱਗਰ ਭਾਰੀ ਤਬਾਹੀ ਮਚਾਉਂਦਾ ਹੈ। ਪਿਛਲੇ ਸਾਲ ਵੀ ਕਿਸਾਨਾਂ ਨੂੰ ਭਾਰੀ ਨੁਕਸਾਨ ਭੁਗਤਣਾ ਪਿਆ ਸੀ। ਪੰਜਾਬ ਸਰਕਾਰ ਨੂੰ ਹਰਿਆਣਾ ਸਰਕਾਰ ਨਾਲ ਮਿਲ ਕੇ ਹਾਂਸੀ ਬੁਟਾਣਾ ਨਹਿਰ ਦੇ ਸੈਫਰਾਂ ਨੂੰ ਸਾਫ਼ ਕਰਵਾਉਣਾ ਚਾਹੀਦਾ ਹੈ। ਕਿਸਾਨਾਂ ਦੀ ਮੰਗ ਹੈ ਕਿ ਪੰਜਾਬ ਸਰਕਾਰ ਅਤੇ ਡਰੇਨ ਵਿਭਾਗ ਦੇ ਅਧਿਕਾਰੀਆਂ ਵੱਲੋਂ ਜਿਹੜਾ ਮੀਰਾਪੁਰ ਨਾਲਾ ਹੈ, ਉਸ ਦੀ ਸਫਾਈ ਵੀ ਹੁਣ ਤੱਕ ਨਹੀਂ ਕਰਵਾਈ ਗਈ। ਥੋੜ੍ਹੀ ਜਿਹੀ ਬਰਸਾਤ ਹੋਣ ਤੋਂ ਬਾਅਦ ਹੀ ਮੀਰਾਪੁਰ ਚੋਅ ਜਦ ਭਰ ਕੇ ਚੱਲਦਾ ਹੈ ਤਾਂ ਹਜ਼ਾਰਾਂ ਏਕੜ ਫਸਲ ਨੂੰ ਬਰਬਾਦ ਕਰ ਦਿੰਦਾ ਹੈ। ਉਸ ਦੀ ਵੀ ਸਫਾਈ ਨਹੀਂ ਕਰਵਾਈ ਗਈ। ਹੁਣ ਤੱਕ ਕੋਈ ਵੀ ਅਧਿਕਾਰੀ ਇੱਥੇ ਨਹੀਂ ਆਇਆ। ਜਦ ਪੰਜਾਬ ਦੇ ਜਲ ਸਰੋਤ ਮੰਤਰੀ ਚੇਤਨ ਸਿੰਘ ਜੌੜਾਮਾਜਰਾ ਨਾਲ ਇਸ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਬਰਸਾਤੀ ਨਾਲਿਆਂ ਦੀ ਸਫਾਈ ਕਰਾ ਰਹੀ ਏ, ਤੁਸੀਂ ਗਰਾਊਂਡ ਜ਼ੀਰੋ ਤੇ ਵੇਖੋ। ਜਦ ਸਾਡੀ ਟੀਮ ਵੱਲੋਂ ਜਾਇਜ਼ਾ ਲਿਆ ਗਿਆ ਤਾਂ ਹਾਲਾਤ ਬਦ ਤੋਂ ਬਦਤਰ ਬਣੇ ਹੋਏ ਸਨ। ਨਾਲਿਆਂ ਦੀ ਸਫਾਈ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ। ਤੁਹਾਨੂੰ ਸੁਣਾਉਂਦੇ ਹਾਂ ਪੰਜਾਬ ਦੇ ਜਲ ਸਰੋਤ ਮੰਤਰੀ ਚੇਤਨ ਸਿੰਘ ਜੌੜਾਮਾਜਰਾ ਕੀ ਕਹਿੰਦੇ ਹਨ। ਉਥੋਂ ਦੇ ਕਿਸਾਨਾਂ ਵੱਲੋਂ ਡਰੇਨ ਵਿਭਾਗ ਦੇ ਅਧਿਕਾਰੀਆਂ ਬਾਰੇ ਬੋਲਦਿਆਂ ਕਿਹਾ ਕਿ ਪਿਛਲੇ ਸਾਲ ਜੋ ਹੜ੍ਹ ਆਏ ਸੀ, ਬੜੇ ਬੜੇ ਦਾਅਵੇ ਕੀਤੇ ਗਏ ਸੀ, ਹਕੀਕਤ ਦੇ ਵਿੱਚ ਕੁਝ ਹੋ ਕੁਝ ਨਹੀਂ ਹੋਇਆ, ਜਿਸ ਦਾ ਖਮਿਆਜਾ ਇਲਾਕੇ ਦੇ ਕਿਸਾਨ ਤੇ ਲੋਕ ਭੁਗਤ ਰਹੇ ਨੇ। Samana ਤੋਂ ਕੁਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਤੇ ਗੱਲ ਇਸ ਤਰ੍ਹਾਂ ਵੀ ਸੈਫਲ ਸਾਡੇ ਕੀ ਸਾਫ਼ ਹੋਣੇ ਨੇ? ਅੱਜ ਤੱਕ ਸਾਡੇ ਮੌਨਸੂਨ ਸਿਰ ਤੇ ਖੜੀ ਏ, ਜੀਰੀਆਂ ਲੱਗਣ ਵਾਲੀਆਂ ਨੇ। ਸੈਫਲ ਹਰਿਆਣੇ ਵਾਲੇ ਜਿਹੜੇ ਨਾਰ ਵਾਲੇ ਨੇ ਕੋਈ ਸਾਫ਼ ਨਹੀਂ ਹੋਏ। ਉਹ ਤੇ ਚਲੋ ਹਰਿਆਣੇ ਵਾਲਿਆਂ ਕਰਨੇ ਨੇ, ਜਾਂ ਹੌਲੀ ਕਰਨ ਜਾਂ ਤੇਜ਼ ਕਰਨ। ਪਹਿਲੀ ਗੱਲ ਸਾਡੀ ਸਰਕਾਰ ਉਹਦੇ ਨਾਲ ਸੰਪਰਕ ਹੀ ਨਹੀਂ ਕਰਦੀ। ਤੇ ਸਾਡੇ ਆਪਣੇ ਨਹੀਂ ਹੋਏ। ਜਿਹੜੀ ਖੋਲੀ ਸੀ ਮੀਰਾਪੁਰ ਚੋਇਆ ਸੀ, ਪਿਛਲੀ ਵਾਰੀ ਰਿਕੁਐਸਟ ਕੀਤੀ ਸੀ ਵੀ ਜਿਹੜੀ ਇਹ ਮੋਰੀ ਏ ਇਹ ਥੱਲੇ ਡੂੰਘੀ ਹੋ ਜਾਏ ਤੇ ਥੋੜਾ ਜਿਹਾ ਪਾਣੀ ਘੱਟ ਰਹੇ, ਤੇ ਸਾਨੂੰ ਲਾਰੇ ਲੱਪੇ ਲਾਈ ਰੱਖੇ ਨੇ ਪੰਜਾਬ ਸਰਕਾਰ ਨੇ। ਅੱਜ ਤੱਕ ਨਾ ਕੋਈ ਸਫਾਈ, ਨਾ ਕੋਈ ਪਟਾਈ, ਨਾ ਕੋਈ ਗੱਲ ਨਹੀਂ ਹੋਈ ਕੋਈ। ਹੁਣ ਹੋਣੀ ਕਿੱਥੋਂ ਹੈ ਜੀ? ਉਧਰੋਂ ਅਸੀਂ ਪਨੀਰੀਆਂ ਬੀਜਨੇ ਆ, ਉਧਰੋਂ ਮਰਨੇ ਆ, ਉਧਰੋਂ ਬੀਜਨੇ ਆ, ਉਧਰੋਂ ਰੋਨੇ ਆ, ਬਸ ਆ ਆਈਏ।
ਹਾਂਜੀ ਭਜਨ ਸਿੰਘ ਜੀ, ਤੁਹਾਡਾ ਕੀ ਕਹਿਣਾ ਹੈ ਜਿਹੜੇ ਹਾਲਾਤ ਹੈ ਇਸ ਟਾਈਮ? ਮੰਨ ਲਓ ਕੋਈ ਤੁਹਾਡੇ ਮੀਰਾਪੁਰ ਚੋਆ ਵਗੈਰਾ ਸਾਫ਼ ਹੋਏ ਕੋਈ?
ਦੇਖੋ, ਜਿਹੜਾ ਮੀਰਾਪੁਰ ਚੋਇਆ ਸਾਡਾ ਕੋਈ ਸਾਫ਼ ਨਹੀਂ ਹੋਇਆ। ਸਰਕਾਰ ਫਾਰਮੈਲਟੀਆਂ ਕਰ ਰਹੀ ਹੈ ਜਾਂ ਬਿਆਨਬਾਜ਼ੀ ਕਰੀ ਹੈ, ਉਹ ਗੱਲ ਵੱਖਰੀ ਹੈ, ਲੇਕਿਨ ਕੋਈ ਸਾਫ਼ ਨਹੀਂ ਹੋਇਆ। ਪਰ ਆਪਾਂ ਮੇਨ ਮੁੱਦੇ ਤੇ ਚੱਲੀਏ ਕਿ ਜਿਹੜਾ ਹਾਂਸੀ ਬਟਾਲਾ ਘੱਗਰ ਦੇ ਉੱਪਰ ਦੀ ਲੰਘਾਇਆ ਹੋਇਆ ਹੈ, ਉਹ ਜਿਹੜੇ ਦਰੇ ਥੱਲੇ ਥੱਲੇ ਦਰੇ ਬੰਦ ਹੋਏ ਹੋਏ ਨੇ, ਜਿਵੇਂ ਹੁਣ ਤੁਸੀਂ ਵੇਖ ਕੇ ਆਏ ਹੋ ਵੀ ਉੱਥੇ ਗੱਡੀਆਂ ਲੱਗੀਆਂ ਨੇ, ਉਹ ਠੇਕੇਦਾਰਾਂ ਨੇ ਠੇਕਾ ਲਿਆ ਹੋਇਆ, ਜਿੰਨਾ ਕੋ ਰੇਤਾ ਉਹਦਾ ਵਿਕਦਾ ਹੈ ਉਹਨਾਂ ਕੋ ਕੱਢ ਦਿੰਦਾ ਹੈ, ਉਹ ਵੱਧ ਨਹੀਂ ਕੱਢਦਾ। ਉਹ ਜਿੱਥੇ ਜਦੋਂ ਰੇਤਾ ਅੱਗੇ ਨਾ ਵਿਕਿਆ ਉਹਨੇ ਬੰਦ ਕਰ ਦੇਣਾ। ਉਹ ਸਾਡੇ ਵਾਸਤੇ ਇੱਕ ਵੱਡੀ ਡਾਹ ਬਣੀ ਪਈ ਹੈ, ਕਿਉਂਕਿ ਤੁਸੀਂ ਇਹ ਗੱਲ ਲਾ ਲਓ ਵੀ ਕਾਲੇ ਅੰਬ ਤੋਂ ਲੈ ਕੇ ਕਾਲਾ ਅੰਬ ਚੰਡੀਗੜ੍ਹ, ਅੰਬਾਲਾ ਤੇ ਰਾਜਪੁਰਾ ਵਗੈਰਾ, ਛੱਤ ਬਨੂੜ, ਪਟਿਆਲਾ, ਇਹ ਸਾਰਾ ਪਾਣੀ ਇੱਥੋਂ ਲੰਘਣਾ ਆਣ ਕੇ। ਤੇ ਉਹ ਦਰੇ ਤੁਸੀਂ ਵੇਖ ਕੇ ਆਏ ਹੋ ਕਿੰਨੇ ਖੁੱਲੇ ਨੇ, ਛੇ ਫੁੱਟ ਉੱਤੋਂ ਉੱਤੋਂ ਬਾਰਾਂ ਫੁੱਟ ਬੈੱਡ ਨੀਵਾਂ ਕਰ ਦਿੱਤਾ ਹੈ, ਘੱਗਰਾ ਦਾ ਬਾਰਾਂ ਫੁੱਟ ਬੰਦ ਕਰਤਾ ਹੈ, ਥੱਲਿਓਂ ਮਿੱਟੀ ਚੜ ਗਈ ਹੈ। ਛੇ ਫੁੱਟ ਦੇ ਵਿੱਚੋਂ ਇੰਨੇ ਏਰੀਏ ਦਾ ਪਾਣੀ ਲੰਘ ਕੇ ਕਿੱਥੇ ਜਾਏਗਾ, ਕਿਵੇਂ ਜਾਏਗਾ? ਕੋਈ ਤਰੀਕਾ ਨਹੀਂ। ਕੋਈ ਮੀਰਾਪੁਰ ਚੋਇਆ ਸਾਫ਼ ਨਹੀਂ ਕੀਤਾ, ਜਿਹੜਾ ਸਾਨੂੰ ਵੱਡੀ ਮਾਰ ਪੈਂਦੀ ਹੈ। ਮਾੜਾ ਜਿਹਾ ਵੀ ਬਾਰਿਸ਼ ਹੋ ਜਾਏ ਤਾਂ ਮੀਰਾਪੁਰ ਚੋਇਆ ਜਿਹੜਾ ਆਹ ਸਾਰੀ ਬੈਲਟ ਨੂੰ ਖਤਮ ਕਰ ਦਿੰਦਾ ਘੱਗਰ ਆਉਣ ਤੋਂ ਪਹਿਲਾਂ ਹੀ। ਦੂਜੀ ਗੱਲ, ਜਿਹੜਾ ਆਹ ਬੰਨ ਨਿਕਲਿਆ ਘੱਗਰ ਵਾਲੇ ਪਾਸੇ, ਜਿਹੜਾ ਦੋ ਹਜ਼ਾਰ ਦਸ 'ਚ ਅਸੀਂ ਇੱਥੇ ਧਰਨਾ ਵੀ ਲਾਇਆ ਸੀ, ਇਹਦੇ ਵਿੱਚ ਤਿੰਨ ਚਾਰ ਸੈਫਲ ਲੱਗੇ ਹੋਏ ਨੇ ਨਕਸ਼ੇ ਦੇ ਵਿੱਚ। ਕਿਉਂ ਨਹੀਂ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਸੰਪਰਕ ਕਰਕੇ ਜਿਹੜੇ ਬ- ਇਹ ਨਕਸ਼ੇ 'ਚ ਲੱਗੇ ਹੋਏ ਨੇ ਸੈਫਲ, ਉਹਨਾਂ ਨੂੰ ਲਾਹਣ, ਉਹਨਾਂ ਨੂੰ ਚਾਲੂ ਕਰਨ, ਤਾਂ ਕਿ ਨਾ ਹਰਿਆਣਾ ਮਰੇ ਨਾ ਪੰਜਾਬ ਮਰੇ। ਜਦੋਂ ਪਹਿਲਾਂ ਅਸੀਂ
ਪੰਦਰਾਂ ਮਾਨਸੂਨ ਆ ਜਾਣਾ ਹੈ, ਅਜੇ ਸਫਾਈਆਂ ਨਹੀਂ ਹੋਈਆਂ ਡਰੇਨਾਂ ਦੀ, ਇਹ ਆਉਣ ਵਾਲੇ ਸਮੇਂ ਇਸ ਲਈ ਕੋਈ ਚੱਲ ਰਿਹਾ ਮਾਨ ਤੋਂ ਕਿਆ?
ਤੁਸੀਂ ਤੁਸੀਂ ਡਰੇਨਾਂ ਤੇ ਜਾ ਕੇ ਦੇਖੋ, ਤਕਰੀਬਨ ਅਸੀਂ ਸਾਰੀਆਂ ਸਫਾਈਆਂ ਕਰਾਤੀਆਂ ਨੇ।
ਘੱਗਰ ਵਾਲਾ ਪਾਸਾ
ਕ- ਅ- ਅਸੀਂ ਨਦੀ ਦੀ ਵੀ ਸਫਾਈ ਕਰਾਈ, ਚੋਏ ਦੀ ਸਫਾਈ ਕਰਾਈ। ਤੁਸੀਂ, ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ, ਤੁਸੀਂ ਗੇੜਾ ਮਾਰ ਕੇ ਵੀ ਆਓ। ਆ ਜਿਹੜਾ ਬੰਮਣੇ ਵਾਲਾ ਚੋਆ ਹੈ, ਇੱਧਰ ਆ ਨਦੀ ਤੇ ਲਗਾਤਾਰ ਮਸ਼ੀਨਾਂ ਚੱਲ ਰਹੀਆਂ ਨੇ, ਉਹ ਸਾਰਾ ਕਰ ਰਹੇ ਹਾਂ ਅਸੀਂ। ਬਾਕੀ ਘੱਗਰ ਦਾ ਵੀ ਅਸੀਂ ਜਿਹੜਾ।